ਅਸੀਂ ਪੋਂਗ ਡੈਮ ਦੇ ਸਪਿਲਵੇ ਗੇਟਾਂ ਦੇ ਬਿਲਕੁਲ ਸਾਹਮਣੇ ਮੌਜੂਦ ਹਾਂ। ਦੱਸ ਦਈਏ, ਅੱਜ ਪੋਂਗ ਡੈਮ ਵੱਲੋਂ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਰਿਲੀਜ਼ ਕੀਤਾ ਜਾਣਾ ਹੈ। ਸੋ ਉਸੇ ਨੂੰ ਲੈ ਕੇ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਇਹ ਰਿਪੋਰਟਿੰਗ ਦਿਖਾ ਰਹੇ ਹਾਂ। ਅੱਜ ਇੱਕ ਲੱਖ ਦਸ ਹਜ਼ਾਰ ਕਿਊਸਿਕ ਜਿਹੜਾ ਪੋਂਗ ਡੈਮ ਦੇ ਵਿੱਚੋਂ ਪਾਣੀ ਰਿਲੀਜ਼ ਕੀਤਾ ਜਾਏਗਾ, ਕਿਉਂਕਿ ਹਿਮਾਚਲ ਵਿੱਚ ਬਹੁਤ ਜ਼ਿਆਦਾ ਤੇਜ਼ ਬਾਰਿਸ਼ਾਂ ਕਰਕੇ ਅਤੇ ਬੱਦਲ ਫਟਣ ਕਰਕੇ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਤੇਜ਼ੀ ਦੇ ਨਾਲ ਵੱਧ ਰਿਹਾ ਸੀ, ਜਿਸ ਕਰਕੇ ਪੋਂਗ ਡੈਮ ਪ੍ਰਸ਼ਾਸਨ ਨੇ ਇਹ ਫੈਸਲਾ ਲਿਆ ਕਿ ਉਹਨਾਂ ਵੱਲੋਂ ਅੱਜ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਰਿਲੀਜ਼ ਕੀਤਾ ਜਾਵੇਗਾ। ਦੱਸ ਦਈਏ, ਪਿਛਲੇ ਕਈ ਦਿਨਾਂ ਤੋਂ ਇਸੇ ਤਰ੍ਹਾਂ ਜਿਹੜੇ ਫਲੱਡ ਗੇਟ ਖੋਲ੍ਹੇ ਹੋਏ ਨੇ, ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ, ਪਰ ਅੱਜ ਜਿਹੜਾ ਸਭ ਤੋਂ ਜ਼ਿਆਦਾ ਪਾਣੀ ਜਿਹੜਾ ਰਿਲੀਜ਼ ਕੀਤਾ ਜਾ ਰਿਹਾ ਇੱਕ ਲੱਖ ਦਸ ਹਜ਼ਾਰ ਕਿਊਸਿਕ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ। ਇਹ ਉਹ ਸਪਿਲਵੇ ਗੇਟ ਨੇ ਜਿਨ੍ਹਾਂ ਸਪਿਲਵੇ ਗੇਟਾਂ ਤੋਂ ਇਹ ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚੋਂ ਇੱਕ ਲੱਖ ਦਸ ਹਜ਼ਾਰ ਕਿਊਸਿਕ ਜਿਹੜਾ ਅ, ਪਾਣੀ ਰਿਲੀਜ਼ ਹੋ ਰਿਹਾ, ਕੁਝ ਪਾਣੀ ਜਿਹੜਾ ਸਪਿਲਵੇ ਗੇਟਾਂ ਤੋਂ ਤੇ ਕੁਝ ਜਿਹੜਾ ਟਰਬਾਈਨਾਂ ਤੋਂ। ਇਸ ਤੋਂ ਬਾਅਦ ਜਿਹੜਾ ਅੱਗੇ ਅ, ਸ਼ਾਹ ਨਹਿਰ ਬਰਾਜ ਦੇ ਵਿੱਚ ਜਾ ਰਿਹਾ ਤੇ ਉਸ ਤੋਂ ਪਚਾਨਵੇਂ ਹਜ਼ਾਰ ਕਿਊਸਿਕ ਪਾਣੀ ਜਿਹੜਾ ਬਿਆਸ ਦਰਿਆ ਦੇ ਵਿੱਚ ਹੈ ਤੇ ਪੰਦਰਾਂ ਹਜ਼ਾਰ ਕਿਊਸਿਕ ਦੇ ਕਰੀਬ ਜਿਹੜਾ ਸ਼ਾਹ ਸ਼ਾਹ ਨਹਿਰ ਦੇ ਵਿੱਚ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈ। ਸੋ ਇਸ ਵੇਲੇ ਦੀ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਇਹ ਰਿਪੋਰਟਿੰਗ ਦਿਖਾ ਰਹੇ ਹਾਂ। ਤੁਸੀਂ ਪਾਣੀ ਦੀਆਂ ਲਹਿਰਾਂ ਦੇਖ ਸਕਦੇ ਹੋ ਕਿੰਨੀਆਂ ਜ਼ਿਆਦਾ ਤੇਜ਼ ਨੇ, ਕਿੰਨਾ ਤੇਜ਼ ਵਹਾਅ ਪਾਣੀ ਦਾ ਨਜ਼ਰ ਆ ਰਿਹਾ। ਬਿਲਕੁਲ ਸਾਹਮਣੇ ਤੋਂ ਤੁਹਾਨੂੰ ਇਹ ਰਿਪੋਰਟਿੰਗ ਦਿਖਾ ਰਹੇ ਹਾਂ ਇਹ The Prime Today ਤੇ, ਕਿਉਂਕਿ ਹਾਲਾਤ ਬਹੁਤ ਜਿਹੜੇ ਇਸ ਵਾਰ ਪੰਜਾਬ ਦੇ ਮਾੜੇ ਦੇਖਣ ਨੂੰ ਮਿਲੇ ਆ। ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਇਸ ਵਾਰ ਹਿੱਸੇ ਜਿਹੜੇ ਹੜ੍ਹ ਪ੍ਰਭਾਵਿਤ ਨੇ ਹੋ ਗਏ ਨੇ। ਬਹੁਤ ਇਲਾਕਿਆਂ ਦੇ ਵਿੱਚ ਹੜ੍ਹਾਂ ਨੇ ਆਪਣੀ ਮਾਰ ਕੀਤੀ ਹੈ। ਬਹੁਤ ਸਾਰੇ ਪਿੰਡ ਪ- ਪਿੰਡਾਂ ਦੇ ਪਿੰਡ ਜਿਹੜੇ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ, ਲੋਕ ਘਰਾਂ ਤੋਂ ਬਾਹਰ ਰਹਿ ਰਹੇ ਨੇ। ਬਹੁਤ ਸਾਰੀ ਜਿਹੜੀ ਮਾਫ ਕਰਨਾ, ਬਹੁਤ ਸਾਰੇ ਹਾਲਾਤ ਜਿਹੜੇ ਇਸ ਵਾਰ ਦੇਖ- ਖਰਾਬ ਦੇਖਣ ਨੂੰ ਜਿਹੜੇ ਮਿਲੇ ਨੇ। ਸੋ ਦੱਸ ਦਈਏ, ਇਹ ਪੰਜਾਬ ਦੇ ਪਠਾਨਕੋਟ ਦੇ ਨਾਲ ਨਾਲ ਹੁਸ਼ਿਆਰਪੁਰ ਦੇ ਅ, ਕੁਝ ਇਲਾਕੇ, ਪਠਾਨਕੋਟ ਦੇ ਕੁਝ ਇਲਾਕੇ, ਬਹੁਤ ਸਾਰੇ ਇਲਾਕੇ ਜਿਹੜੇ ਇਸ ਵਾਰ ਹੜ੍ਹਾਂ ਦੀ ਮਾਰ ਹੇਠਾਂ ਨੇ। ਸੁਲਤਾਨਪੁਰ ਲੋਗੀ ਲੋਧੀ ਹੋ ਗਿਆ, ਕਪੂਰਥਲਾ ਹੋ ਗਿਆ, ਬਹੁਤ ਸਾਰੇ ਹਾਲਾਤ ਖਰਾਬ ਜਿਹੜੇ ਨਜ਼ਰ ਆ ਰਹੇ ਨੇ। ਸੋ ਦੱਸ ਦਈਏ, ਅ, ਇਸ ਵਾਰ ਪੰਜਾਬ ਦੇ ਵਿੱਚ ਜਿਹੜਾ ਕੁਦਰਤ ਨੇ ਆਪਣਾ ਕਹਿਰ ਦਿਖਾਇਆ। ਹਾਲਾਂਕਿ ਹਿਮਾਚਲ ਵਿੱਚ ਲਗਾਤਾਰ ਜਿਹੜੀਆਂ ਬਾਰਿਸ਼ਾਂ ਹੋਈਆਂ, ਬੱਦਲ ਫਟੇ, ਉਸ ਕਰਕੇ ਜਿਹੜਾ ਇਹ ਪਾਣੀ ਦਾ ਪੱਧਰ ਵਧਿਆ। ਦੂਸਰੇ ਪਾਸੇ ਜੇਕਰ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਪਠਾਨਕੋਟ ਦੇ ਵਿੱਚ ਜਿਹੜੇ ਹੈੱਡ ਵਰਕਸ ਗੇਟ ਜਿਹੜੇ ਪ- ਮਾਧੋਪੁਰ ਦੇ ਨੇ, ਉਹਨਾਂ ਦੇ ਵਿੱਚੋਂ ਵੀ ਇੱਕ- ਇੱਕ ਗੇਟ ਜਿਹੜਾ ਟੁੱਟ ਗਿਆ, ਬੁਰੀ ਤਰ੍ਹਾਂ ਤਬਾਹ ਹੋ ਗਿਆ। ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੋ ਗਿਆ। ਰਾਵੀ ਦਰਿਆ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਪਾਣੀ ਜਿਹੜਾ ਜਾਣਾ ਸ਼ੁਰੂ ਹੋ ਗਿਆ, ਜਿਸ ਦੇ ਕਰਕੇ ਬਹੁਤ ਸਾਰੇ ਪਿੰਡ ਜਿਹੜੇ ਹੜ੍ਹ ਪ੍ਰਭਾਵਿਤ ਹੋ ਗਏ ਨੇ। ਦੂਸਰੇ ਪਾਸੇ ਹੁਸ਼ਿਆਰਪੁਰ ਦੀ ਗੱਲ ਕਰੀਏ, ਹੁਸ਼ਿਆਰਪੁਰ ਦੇ ਤਲਵਾੜਾ ਦੇ ਨਾਲ ਲੱਗਦੇ ਚੰਗੜਮਾ, ਬਿੱਲਾ ਸਰਿਆਣਾ ਦੇ ਨਾਲ ਜਿਹੜਾ ਦਰਿਆ ਨਿਕਲਦਾ, ਹਾਲਾਂਕਿ ਉਹਨਾਂ ਵੱਲੋਂ ਧੁੱਸੀਆਂ ਜਿਹੜੀਆਂ ਪਿਛਲੀ ਵਾਰ ਬਣਾ ਲਈਆਂ ਗਈਆਂ ਸੀ, ਹੁਣ ਵੀ ਲਗਾਤਾਰ ਧੁੱਸੀਆਂ ਨੂੰ ਮਜ਼ਬੂਤ ਕਰਨ ਵਿੱਚ ਪਿੰਡ ਦੇ ਲੋਕ ਲੱਗੇ ਹੋਏ ਨੇ। ਪਰ ਜਦੋਂ ਇਹ ਮਾਨਸਰ ਦੇ ਨਜ਼ਦੀਕ ਜਾ ਕੇ ਦਰਿਆ ਪੈਂਦਾ ਹੈ, ਉਸ ਤੋਂ ਬਾਅਦ ਇਹ ਜਿਹੜਾ ਪਠਾਨਕੋਟ ਚੱਕੀ ਪੁਲ ਦਾ ਜਿਹੜਾ ਪਾਣੀ ਆਉਂਦਾ ਹੈ ਤੇ ਉਸ ਤੋਂ ਬਾਅਦ ਇਹ ਇਕੱਠਾ ਪਾਣੀ ਲੈਵਲ ਜਿਹੜਾ ਬਿਆਸ ਦਰਿਆ ਦਾ ਉੱਚਾ ਹੋ ਜਾਂਦਾ ਹੈ, ਜਿਸ ਕਰਕੇ ਜਿਹੜੇ ਇਹ, ਥਲਕੇ ਇਲਾਕੇ ਨੇ ਉਹਨਾਂ ਨੂੰ ਮਾਰ ਜਿਹੜੀ ਇਹ ਪਾਣੀ ਦੇ ਕਾਰਨ ਜਿਹੜੀ ਝੱਲਣੀ ਪੈਂਦੀ ਹੈ। ਸੋ ਹਾਲਾਤ ਬਹੁਤ ਮਾੜੇ ਇਸ ਵਾਰ ਦੇਖਣ ਨੂੰ ਮਿਲੇ ਨੇ। ਸੁਲਤਾਨਪੁਰ ਦੇ ਕਈ ਅ, ਪਿੰਡ ਜਿਹੜੇ ਹਜ਼ਾਰਾਂ ਏਕੜ ਵਾਲੀ ਫਸਲ ਤਬਾਹ ਹੋ ਚੁੱਕੀ ਹੈ, ਲੋਕ ਘਰਾਂ ਤੋਂ ਬੇਘਰ ਹੋ ਚੁੱਕੇ ਨੇ, ਬਹੁਤ ਹਾਲਾਤ ਜਿਹੜੇ ਮਾੜੇ ਨਜ਼ਰ ਆ ਰਹੇ ਨੇ। ਉੱਥੇ ਜੇਕਰ ਬੀਬੀਐਮਬੀ ਪ੍ਰਸ਼ਾਸਨ ਦੀ ਗੱਲ ਕਰੀਏ, ਸਮੇਂ-ਸਮੇਂ ਤੇ ਅਪੀਲ ਵੀ ਕਰ ਰਿਹਾ, ਸਮੇਂ-ਸਮੇਂ ਤੇ ਲੋਕਾਂ ਨੂੰ ਅਨਾਉਂਸਮੈਂਟਾਂ ਦੇ ਜ਼ਰੀਏ ਜਾਗਰੂਕ ਰਹਿਣ ਲਈ ਜਿਹੜੀ ਅਪੀਲ ਕੀਤੀ ਜਾ ਰਹੀ ਹੈ ਕਿ ਦਰਿਆਵਾਂ ਦੇ ਕਿਨਾਰੇ ਨਾ ਜਾਣ। ਦੂਸਰੇ ਪਾਸੇ ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਕਰੀਏ, ਜ਼ਿਲ੍ਹਾ ਪ੍ਰਸ਼ਾਸਨ ਲਗਾਤਾਰ ਜਿਹੜਾ ਲੋਕਾਂ ਦੇ ਵਿੱਚ ਜਾ ਕੇ ਇਹ ਲੋਕਾਂ ਦੀ ਮਦਦ ਕਰ ਰਿਹਾ, ਜਾਇਜ਼ਾ ਲੈ ਰਿਹਾ, ਹਰ ਇੱਕ ਰਾਹਤ ਸਮੱਗਰੀ ਜਿਹੜੀ ਪਹੁੰਚਾਈ ਜਾ ਰਹੀ ਹੈ। ਜੇਕਰ ਸਾਡੇ ਹਲਕਾ ਵਿਧਾਇਕ ਦੀ ਗੱਲ ਕਰੀਏ, ਉਹ ਵੀ ਮੌਕੇ ਤੇ ਲੋਕਾਂ ਤੋਂ ਪਹੁੰਚ ਰਹੇ ਨੇ। ਦੂਸਰੇ ਪਾਸੇ ਮੰਤਰੀ ਸਾਹਿਬਾਨ ਜਿਹੜੇ ਆ ਕੇ ਲੋਕਾਂ ਦੇ ਵਿੱਚ ਜਾ ਰਹੇ ਨੇ, ਜਿਹੜੇ ਹੱਲ ਹਾਲ ਚਾਲ ਪੁੱਛਿਆ ਜਾ ਰਿਹਾ ਹੈ ਔਰ ਰਾਹਤ ਸਮੱਗਰੀ ਉਹਨਾਂ ਵੱਲੋਂ ਵੀ ਪਹੁੰਚਾਈ ਜਾ ਰਹੀ ਹੈ। ਪਰ ਸਭ ਤੋਂ ਵੱਡੀ ਜਿਹੜੀ ਸੇਵਾ ਹੈ ਸਾਡੇ ਹੁਸ਼ਿਆਰਪੁਰ ਦੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਸੁਸਾਇਟੀ, ਜੋ ਕਿ ਮਨਜੋਤ ਸਿੰਘ ਉਹਨਾਂ ਤੇ ਉਹਨਾਂ ਦੀ ਟੀਮ ਜਿਹੜੀ ਚਲਾਉਂਦੀ ਆ, ਉਹਨਾਂ ਵੱਲੋਂ ਬਹੁਤ ਵੱਡੀ ਸੇਵਾ ਜਿਹੜੀ ਇਸ ਵੇਲੇ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਜਿਹੜੀਆਂ ਰੈਸਕਿਊ ਬੋਟਾਂ ਦੇ ਜ਼ਰੀਏ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ, ਪਿਛਲੇ ਕਈ ਦਿਨਾਂ ਤੋਂ ਇਸੇ ਤਰ੍ਹਾਂ ਸੇਵਾ ਨਿਭਾ ਰਹੇ ਨੇ। ਵੱਖ-ਵੱਖ ਜਗ੍ਹਾ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਵੱਲੋਂ ਇਹ ਸੇਵਾ ਜਿਹੜੀ ਉਹਨਾਂ ਦੀ ਚੱਲ ਰਹੀ ਹੈ। ਸੋ ਸਭ ਤੋਂ ਵੱਡੀ ਸੇਵਾ ਉਹਨਾਂ ਦੀ ਹੈ। ਇੱਕ ਲਾਈਕ ਉਹਨਾਂ ਇਸ ਉਹਨਾਂ ਲਈ ਜ਼ਰੂਰ ਬਣਦਾ ਹੈ, ਉਹਨਾਂ ਦੀ ਸੇਵਾ ਲਈ ਜ਼ਰੂਰ ਬਣਦਾ ਹੈ, ਜਿਨ੍ਹਾਂ ਨੇ ਬਿਨਾਂ ਨਿਸ਼ਪਕਸ਼ ਲਾਲਚ ਤੋਂ ਜਾਂ ਆਪਣੇ ਸਵਾਰਥ ਤੋਂ ਜਿਹੜੀ ਇਹ ਸੇਵਾ ਕੀਤੀ ਜਾ ਰਹੀ ਹੈ। ਸੋ ਪ੍ਰਸ਼ਾਸਨ ਵੀ ਲਗਾਤਾਰ ਜਿਹੜਾ ਲਗਾ ਲੋਕਾਂ ਦੇ ਵਿੱਚ ਵਿਚਰ ਰਿਹਾ, ਲੋਕਾਂ ਨੂੰ ਕੀ ਕਹਿੰਦੇ ਨੂੰ ਇਹ ਜਾਗਰੂਕ ਕਰ ਰਿਹਾ ਕਿ ਦਰਿਆਵਾਂ ਦੇ ਕਿਨਾਰੇ ਨਾ ਜਾਣ। ਜੇ ਕਿਸੇ ਦੇ ਘਰ ਜਾਂ ਕੋਈ ਵੀ ਪਾਣੀ ਦੀ ਮਾਰ ਹੇਠਾਂ ਹੈਗਾ ਤੇ ਉਹ ਜਿਹੜਾ ਹੈਲਪਲਾਈਨ ਨੰਬਰ ਜਾਰੀ ਕੀਤਾ ਹੋਇਆ, ਉਸ ਨੰਬਰ ਤੇ ਜਿਹੜਾ ਇਹ ਸੰਪਰਕ ਜਿਹੜਾ ਜ਼ਰੂਰ ਕਰਨ। ਸੋ ਦੇਖਦੇ ਹਾਂ ਹੁਣ ਪਾਣੀ ਜਿਹੜਾ ਘਟਦਾ ਹੈ। ਜੇਕਰ ਅੱਜ ਦੇ ਵਾਟਰ ਲੈਵਲ ਦੀ ਤੁਹਾਨੂੰ ਗੱਲ ਕਰਦੇ, ਤੇਰਾਂ ਸੌ ਤਰਾਨਵੇਂ ਪੁਆਇੰਟ ਚਾਲੀ ਫੁੱਟ ਜਿਹੜਾ ਮਾਪਿਆ ਗਿਆ, ਪਰ ਦੇਖਣਾ ਹੋਏਗਾ ਪਾਣੀ ਰਿਲੀਜ਼ ਕਰਨ ਤੋਂ ਬਾਅਦ ਵਾਟਰ ਲੈਵਲ ਘਟਦਾ ਹੈ, ਕਿਉਂਕਿ ਇਨਫਲੋ ਉੱਤੇ ਨਿਰਭਰ ਕਰਦਾ ਹੈ, ਇਨਫਲੋ ਕਿੰਨਾ ਜ਼ਿਆਦਾ ਹੈ ਪਿੱਛੇ। ਜੇਕਰ ਇਨਫਲੋ ਜ਼ਿਆਦਾ ਹੈ ਤਾਂ ਉਸ ਹਿਸਾਬ ਦੇ ਨਾਲ ਪਾਣੀ ਰਿਲੀਜ਼ ਕੀਤਾ ਜਾਂਦਾ ਹੈ। ਪਰ ਇਹ ਜਿਹੜੇ ਅੰਕੜੇ ਹੈ ਵਾਟਰ ਲੈਵਲ ਦੇ, ਘਟਦੇ ਹੈ ਜਾਂ ਵੱਧਦੇ ਹੈ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਚੱਲੇਗਾ। ਨਵਾਂ ਅਪਡੇਟ ਲੈ ਕੇ ਫਿਰ ਮਿਲਾਂਗੇ, ਬਣੇ ਰਹੋ The Prime Today ਦੇ ਨਾਲ। ਨਵਦੀਪ ਸਿੰਘ, ਪੋਂਗ ਡੈਮ।